ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਜਰਸੀ ਵੱਛੀਆਂ ਦੀ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕਣ। ਅੱਜ ਤੁਹਾਨੂੰ ਇੱਕ ਜਰਸੀ ਦਾ ਨਗੀਨਾ ਦਿਖਾਉਣੇ ਆ ਬਾਈ ਜੀ। ਬਹੁਤ ਚੰਗੀ ਵੱਛੀ ਹੈ ਜਰਸੀ ਦੀ ਬਰੀਡ ਵਾਲੀ, ਇਕਵੰਜਾ ਇੰਚ ਹਾਈਟ ਆ ਬਾਈ ਜੀ, ਚਾਰ ਸਵਾ ਚਾਰ ਫੁੱਟ ਜੀ। ਬੋਦੀ ਵਾਲੀ ਵੱਛੀ ਹੈ, ਛੋਟੇ ਕੰਨ ਆ, ਟੌਪ ਕਲਾਸ ਵੱਛੀ ਹੈ ਬਾਈ ਜੀ, ਕਿਸੇ ਪਾਸੇ ਨੂੰ ਖੁੰਜੀ, ਪੂਰੇ ਵੱਡੇ ਕੱਦ ਕਾਠ 'ਚ, ਏ ਆਈ ਹੋਣ ਦੇ ਬਿਲਕੁਲ ਕਾਬਲ ਆ ਜੀ। ਉੱਪਰੋਂ ਬਿਲਕੁਲ ਪੱਧਰ ਵੱਛੀ ਹੈ ਜੀ। ਜੇ ਕਿਸੇ ਨੇ ਲੈਣੀ ਹੋਵੇ ਵੀਰੇ, ਸਕਰੀਨ ਦੇ ਥੱਲੇ ਆਪਣਾ ਨੰਬਰ ਚੱਲ ਰਿਹਾ ਜੀ, ਆਪਣਾ ਸੰਪਰਕ ਕਰ ਸਕਦੇ ਹੋ। ਜੈਤੋ ਸ਼ਹਿਰ ਹੈ ਜੀ ਆਪਣਾ, ਜ਼ਿਲ੍ਹਾ ਫਰੀਦਕੋਟ। ਬੋਦੀ ਵਾਲੀ ਵੱਛੀ ਬਾਈ, ਤੁਸੀਂ ਫੇਸ ਕੁਆਲਿਟੀ ਚੈੱਕ ਕਰਿਓ, ਬਹੁਤ ਸੋਹਣੀ ਵੱਛੀ ਹੈ ਜੀ। ਫੇਸ ਕੁਆਲਿਟੀ ਚੈੱਕ ਕਰੋ ਜੀ, ਬੋਦੀ ਵਾਲੀ ਵੱਛੀ, ਮੱਥਾ ਡੂੰਘਾ। ਇਹਦਾ ਪੱਚੀ ਹਜ਼ਾਰ ਰੁਪਏ ਮੁੱਲ ਆ ਬਾਈ ਜੀ, ਮੌਕੇ ਤੇ ਮਾੜਾ ਮੋਟਾ ਮਾਣ ਤਾਨ ਹੋਊਗਾ। ਬਾਕੀ ਬਾਈ ਜੀ ਇੱਕ ਵਾਰ ਦੁਬਾਰਾ ਬੇਨਤੀ ਕਰਦੀ ਹਾਂ, ਜਰਸੀ ਵੱਛੀਆਂ ਦੇਖਣ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਈ। ਚਾਰ ਹੀ ਥਣਾਂ ਜੀ, ਕੋਈ ਫੋਟ ਛਾਣ ਨਹੀਂ ਇਹਦੇ। ਪੂਰੇ ਵੱਡੇ ਕੱਦ ਕਾਠ 'ਚ ਜਰਸੀ ਵੱਛੀ ਹੈ ਬਰੀਡ ਵਾਲੀ। ਧੰਨਵਾਦ ਦੋਸਤੋ।